ਬਹੁਤ ਜ਼ਿਆਦਾ ਮਾੜਾ ਨੁਕਸਾਨ ਹੈ ਇਹਦਾ। ਧੁੰਦ ਬਾਰੇ ਧੁੰਦ ਪੈ ਰਹੀ ਆ, ਬਲਾਈਟ ਆ ਰਹੀ ਆ, ਆਲੂ ਦਾ ਝਾੜ ਨਹੀਂ ਬਣਦਾ, ਵ- ਉੱਤੋਂ ਰੇਟ ਵੀ ਹੈ ਨਹੀਂ, ਝਾੜ ਵੀ ਨਹੀਂ ਬਣ ਰਿਹਾ। ਜ਼ਿਮੀਂਦਾਰ ਤਾਂ ਇਸ ਵੇਲੇ ਪੂਰਾ ਮਰਿਆ ਪਿਆ ਹੈ। ਜ਼ਿਮੀਂਦਾਰ ਦਾ ਕੋਈ ਬਾਂਹ ਫੜ ਕੇ ਖੁਸ਼ ਨਹੀਂ ਗਾ। ਟੋਟਲ ਟੋਟਲੀ ਬਲਾਈਟ ਆ, ਬ- ਸਾਰੇ ਜਗ੍ਹਾ ਤੇ ਬਲਾਈਟ ਪੈ ਰਹੀ ਆ ਬਹੁਤ ਜ਼ਿਆਦੀ। ਮੌਸਮ ਧੁੰਦ ਆ, ਧੁੰਦ ਦੇ ਨਾਲ ਬਲਾਈਟ ਪੈਂਦੀ ਆ। ਕਦੀ ਗਰਮੀ ਆ ਗਈ ਆ, ਜਦੋਂ ਧੁੰਦ ਹਟਦੀ ਆ ਇੱਕਦਮ ਹੁਮਸ ਹੁੰਦੀ ਆ ਤੇ ਉਹਦੇ ਨਾਲ ਫਿਰ ਬਲਾਈਟ ਆਉਂਦੀ ਆ। ਬਲਾਈਟ ਬਹੁਤ ਜ਼ਿਆਦੀ ਆ। ਮਤਲਬ ਹੀ ਨਹੀਂ ਕੋਈ ਆ ਜਾਵੇ, ਉਹ ਤਾਂ ਉੱਥੇ ਕਾਗਜ਼ਾਂ 'ਚ ਹੀ ਪੂਰਾ ਕਰੀ ਜਾਂਦੇ ਸਾਰਾ ਕੁਝ ਜੋ ਕਰਨਾ। ਇੱਥੇ ਕੋਈ ਨਹੀਂ ਆਉਂਦਾ। ਸਾਡੇ ਕੋਲ ਤਾਂ ਕਿਸੇ ਦਾ ਆਉਣ ਦਾ ਮਤਲਬ ਹੀ ਨਹੀਂ ਹੈ। ਜ਼ਿਮੀਂਦਾਰ ਨੂੰ ਕੋਈ ਪੁੱਛਦਾ ਨਹੀਂ, ਕੋਈ ਲੈਣਾ ਨਹੀਂ ਦੇਣਾ ਨਹੀਂ ਕਿਸੇ ਦਾ। ਖਰਚੇ ਲੋੜ ਤੋਂ ਵੱਧ ਆ, ਲੇਬਰਾਂ ਆਉਣ, ਬੱਤੀ ਆ, ਬੱਤੀ ਜਦੋਂ ਦੇਖ ਲਓ ਪੀਸੀ ਕੱਟ, ਪਾਵਰ ਕੱਟ, ਪਿੱਛੇ ਅਗਲੇ ਹੁਕਮਾਂ ਤੇ ਬੰਦ ਆ। ਉਹ ਪਤਾ ਨਹੀਂ ਅਗਲੇ ਹੁਕਮ ਕਦੋਂ ਚੱਲਣੇ। ਸਾਡੇ ਹੁਣ ਚੌਵੀ ਪੱਚੀ ਬੰਦੇ ਮੇਰੇ ਕੋਲ ਆ, ਉਹ ਅਗਲੇ ਹੁਕਮ ਪਤਾ ਨਹੀਂ ਕਦੋਂ ਚੱਲਣੇ ਆ। ਉਹ ਉਹ ਤਾਂ ਬੈਠੇ ਪਈ ਜਾਂਦੀ ਆ, ਦਿਹਾੜੀਆਂ ਪੈਂਦੀ ਆ ਸਾਨੂੰ ਦਸ ਬਾਰਾਂ ਹਜ਼ਾਰ ਰੁਪਈਆ ਰੋਜ਼ ਦਾ ਡੇਲੀ ਦਾ ਪੈਂਦਾ। ਅਗਲੇ ਹੁਕਮ ਚੱਲਣਗੇ, ਪਤਾ ਨਹੀਂ ਬੱਤੀ ਆਉਣੀ ਜਾਂ ਨਹੀਂ ਆਉਣੀ। ਕਈ ਵਾਰੀ ਸਾਰੀ ਦਿਹਾੜੀ ਬੈਠ ਕੇ ਤੇ ਆ ਕੇ ਤੇ ਫੇਰ ਚੱਲ ਜਾਂਦੇ ਆ। ਇਹ ਹਾਲ ਹੈ।
ਆਵਾਜਾਈ ਤੇ ਵੀ ਕੋਈ ਅਸਰ ਪੈਂਦਾ?
ਆਵਾਜਾਈ ਤੇ ਤਾਂ ਅਸਰ ਪੂਰਾ ਹੀ ਆ। ਘਰੋਂ ਕੋਈ ਨਿਕਲ ਕੇ ਖੁਸ਼ ਨਹੀਂ ਗਿਆ ਇਸ ਵੇਲੇ ਇਦਾਂ ਦੇ ਧੁੰਦਾਂ 'ਚ, ਹਨਾ। ਕਦੀ ਕੁਛ ਹੋ ਗਿਆ ਕਿਤੇ, ਰੋਡਾਂ ਤੇ ਜਾਣ ਵਾਲਾ ਥੋੜ੍ਹਾ ਸਮਾਂ ਆਇਆ, ਇੰਨੀ ਧੁੰਦ ਆ। ਸਰਕਾਰ ਨੂੰ ਚਾਹੀਦਾ ਕਿ ਅ, ਜ਼ਿਮੀਂਦਾਰ ਦਾ ਸਾਥ ਦੇਵੇ। ਜ਼ਿਮੀਂਦਾਰ ਮੇਨ ਵਪਾਰ ਦਾ ਜਿਹੜਾ ਮੁੱਢ ਆ, ਮੁਖੀ ਆ, ਜ਼ਿਮੀਂਦਾਰ ਆ। ਇਹ ਤੋਂ ਹੀ ਸਾਰਾ ਕੰਮ ਚੱਲਦਾ ਆ। ਜ਼ਿਮੀਂਦਾਰ ਨਾ ਹੋਵੇ ਤੇ ਕੋਈ ਕੰਮ ਚੱਲ ਹੀ ਨਹੀਂ ਸਕਦਾ। ਲੇਬਰਾਂ ਨੇ ਜ਼ਿਮੀਂਦਾਰ ਤੋਂ ਖਾਣਾ, ਵਪਾਰੀਆਂ ਨੇ, ਆੜ੍ਹਤੀਆਂ ਨੇ। ਆੜ੍ਹਤੀ ਜ਼ਿਮੀਂਦਾਰ ਫਸਲ ਲੈ ਕੇ ਜਾਊਗਾ ਤਾਂ ਆੜ੍ਹਤੀਏ ਨੂੰ ਕਮਾਈ ਹੋਊਗੀ। ਖਾਦਾਂ ਲਿਆਉਣਗੇ ਖਾਦ ਵਾਲੇ, ਸਾਰੇ ਜ਼ਿਮੀਂਦਾਰ ਤੋਂ ਸਟਾਰਟ ਹੁੰਦੇ ਆ ਤੇ ਇਹ ਜ਼ਿਮੀਂਦਾਰ ਨੂੰ ਕੋਈ ਪੁੱਛ ਕੇ ਕੁਛ ਨਹੀਂ।
ਆਪਣਾ ਉਹਦਾ ਦਾ ਨਾਮ ਅਮਰੀਕ ਸਿੰਘ। ਆਲੂ ਦਾ ਬਲੈਡ ਦੇ ਨਾਲ ਭਾਈ ਅਸਰ ਪੈ ਰਿਹਾ ਵਾ। ਆਪਣੇ ਨੇ ਇੱਧਰ ਕਪੂਰਥਲੇ ਏਰੀਏ 'ਚ ਵੀ ਸਾਰੇ ਜਲੰਧਰ, ਕਰਤਾਰਪੁਰ ਸਾਈਡ ਜ਼ਿਆਦਾ, ਹੁਸ਼ਿਆਰਪੁਰ ਨੁਕਸਾਨ ਹੋਇਆ ਤੇ ਹੁਣ ਆਪਣੀ ਵੀ ਇੱਧਰ ਹੁੰਦਾ ਪਿਆ ਨੁਕਸਾਨ। ਮੌਸਮ ਸਾਫ਼ ਨਹੀਂ ਗਾ, ਮੌਸਮ ਧੁੰਦ ਪੈਂਦੀ ਪਈ ਆ ਤੇ ਉਹਦੇ ਕਰਕੇ ਆਲੂ ਬਲੈਡ ਆਉਂਦੇ ਹੀ ਆ। ਤੇ ਖਰਚਾ ਸਪਰੇਆਂ ਦਾ ਵੀ ਹੁਣ ਜ਼ਿਮੀਂਦਾਰ ਦੇ ਪੱਲੇ ਕੱਖ ਨਹੀਂ ਆ। ਜ਼ਿਮੀਂਦਾਰ ਆੜ੍ਹਤੀਆਂ ਤੇ ਚੱਕ ਚੱਕ ਕੇ ਵਿਆਜੀ ਤੇ ਸਪਰੇਆਂ ਕਰਦਾ ਆ। ਗੌਰਮੈਂਟ ਦਾ ਕੋਈ ਇੱਧਰ ਨੂੰ ਧਿਆਨ ਹੈ ਨਹੀਂ ਗਾ ਤੇ ਜ਼ਿਮੀਂਦਾਰ ਦੀ ਬਾਂਹ ਫੜੀ ਜਾਵੇ ਜਿਹੜੀ। ਅਸੀਂ ਢਾਈ ਸੌ ਖੇਤ ਦੇ ਵਿੱਚ ਲਾਈ ਹੋਈ ਆ ਆਲੂ ਦੀ ਫਸਲ। ਆਲੂ ਹੀ ਆ ਤਕਰੀਬਨ ਸਾਰਾ, ਆਪਾਂ ਆਲੂ ਦੀ ਕਰਦੇ ਖੇਤੀ। ਤੇ ਕਣਕ ਇੱਥੇ ਆਪਣੇ ਹੁੰਦੀ ਨਹੀਂ ਗੀ। ਕਣਕ ਜੇ ਲਾ ਵੀ ਦਿੱਤੀ ਤਾਂ ਉਹ ਝਾੜ ਘੱਟ ਆ। ਇੱਥੇ ਪੈਲੀਆਂ ਥੋੜ੍ਹੀਆਂ ਆਪਣੇ ਰੇਤਲਾ ਪੰਚ ਆ ਜਾਂਦੀਆਂ ਵਾ ਤੇ ਬਾਅਦ 'ਚ ਮਗਰ ਝੋਨਾ ਨਹੀਂ ਹੁੰਦਾ।
ਤੇ ਜ਼ਿਮੀਂਦਾਰ ਛੱਡਦੇ, ਜ਼ਿਮੀਂਦਾਰ ਕਿੱਥੋਂ ਛੱਡਦੇ? ਜ਼ਿਮੀਂਦਾਰ ਦੇ ਕੋਲ ਜਿਹੜਾ ਡੰਗਰ ਹੈਗਾ ਕੋਈ ਨਹੀਂ ਛੱਡ ਕੇ ਰਾਜੀ। ਉਹ ਫਿਰ ਜੇ ਕਿਸੇ ਦਾ ਨਹੀਂ ਹੁਣ ਬਣਦਾ ਜਾਨਵਰ ਤੋਂ ਕੋਈ ਬੈਲਡਾ ਬੰਦੇ ਛੱਡ ਦਿੰਦੇ ਆ, ਪਰ ਨੁਕਸਾਨ ਉਹਦਾ ਬਹੁਤ ਜ਼ਿਆਦਾ ਵਾ। ਜਿਹੜਾ ਇਹ ਗਊਸ਼ਾਲਾ ਜਿਹਨਾਂ ਨੇ ਖੋਲੀਆਂ, ਕੋਈ ਨਹੀਂ ਰੱਖਦਾ ਪਿਆ, ਸਿਰਫ ਇੱਕ ਬਾਬੇ ਆ, ਬਾਬੇ ਬਕਾਲੇ ਵਾਲੇ, ਉਹਨਾਂ ਨੂੰ ਜਿੰਨੇ ਮਰਜ਼ੀ ਦੇ ਦਿਓ, ਉਹ ਸਾਂਭਦੇ ਪਏ ਆ। ਪਸ਼ੂਆਂ ਦੇ ਨਾਲ ਧੁੰਦ ਨਾਲ ਵੀ ਹੁਣ ਰੋਡਾਂ ਤੇ ਐਕਸੀਡੈਂਟ ਹੁੰਦੇ ਆ, ਕੋਈ ਇੱਧਰੋਂ ਟਰਾਲੀ ਭਰਦਾ ਉੱਧਰ ਲਾ ਆਉਂਦਾ, ਉੱਧਰੋਂ ਭਰਦਾ ਉੱਧਰ ਲਾ ਆਉਂਦਾ। ਸਰਕਾਰ ਦੀ ਆ ਜ਼ਿੰਮੇਵਾਰੀ, ਸਰਕਾਰ ਦਾ ਧਿਆਨ ਹੀ ਹੈ ਨਹੀਂ ਕੋਈ ਇੱਧਰ। ਸਰਕਾਰ ਨੂੰ ਕੀ ਲੋੜ ਆ? ਸਰਕਾਰ ਦਾ ਕੰਮ ਚੱਲਦਾ ਆਪਦਾ, ਉਹਨਾਂ ਦਾ ਠੀਕ ਠਾਕ ਆ। ਤੇ।